ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਵੋਟਾਂ ਦਾ ਦੌਰ ਚੱਲ ਰਿਹਾ। ਇੱਕ ਜੂਨ ਵਾਲੇ ਦਿਨ ਆਪਾਂ ਸਾਰਿਆਂ ਨੇ ਸੱਚ ਨੂੰ ਵੋਟ ਪਾਉਣੀ ਆ। ਇੱਕ ਫੇਸਬੁੱਕ ਦੇ ਉੱਪਰ ਬਹੁਤ ਜ਼ਿਆਦਾ ਵੀਡੀਓ ਸ਼ੇਅਰ ਕੀਤੀ ਜਾ ਰਹੀ ਆ, ਜਿਹਦੇ ਵਿੱਚ ਦਾਸ ਦਾ ਜ਼ਿਕਰ ਕੀਤਾ ਗਿਆ ਵੀ ਦਲੇਰ ਕੌਰ ਖਾਲਸਾ ਇਹ ਭਾਈ ਸਰਬਜੀਤ ਸਿੰਘ ਹੋਣਾ ਦੇ ਹੱਕ ਦੇ ਵਿੱਚ ਨਹੀਂ ਬੋਲੇ। ਪਹਿਲੀ ਬੇਨਤੀ ਸੰਗਤ ਜੀ ਸਾਡੀ ਇਹ ਆ, ਜਿੰਨਾ ਚਿਰ ਤੁਸੀਂ ਸੁਣ ਨਹੀਂ ਲੈਂਦੇ ਜਾਂ ਦੇਖ ਨਹੀਂ ਲੈਂਦੇ, ਓਨਾ ਚਿਰ ਤੱਕ ਬੋਲੋ ਨਾ। ਉਸ ਵੀਰ ਨੇ ਇਹ ਕਹਿ ਕੇ ਉਹਦੇ ਵਿੱਚ ਬੋਲਿਆ ਵਾ ਕਿ ਦਲੇਰ ਕੌਰ ਖਾਲਸਾ ਢਾਡਣ। ਪਹਿਲੀ ਗੱਲ ਵੀ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਉਹ ਤੁਹਾਨੂੰ ਸ਼ੋਭਾ ਦਿੰਦੀ ਆ? ਜਾਂ ਤੁਸੀਂ ਆਪਣੇ ਅੱਖਾਂ ਨਾਲ ਵੇਖਿਆ ਨਹੀਂ, ਕੰਨਾਂ ਨਾਲ ਸੁਣਿਆ ਨਹੀਂ, ਆਪਣੀਆਂ ਧੀਆਂ ਭੈਣਾਂ ਨਾਲ ਇਹ ਸ਼ਬਦਾਵਲੀ ਤੁਸੀਂ ਵਰਤ ਸਕਦੇ ਹੋ? ਤੁਸੀਂ ਸਾਨੂੰ ਤੇ ਢਾਡਣ ਦੱਸ ਰਹੇ ਹੋ ਵੀ ਇਹ ਸੱਚ ਦਾ ਸਾਥ ਨਹੀਂ ਦਿੱਤਾ। ਤੁਸੀਂ ਸਿਰ ਤੇ ਦਸਤਾਰ ਸਜਾ ਕੇ, ਉੱਪਰ ਦੀ ਕਿਰਪਾਨ ਪਾ ਕੇ ਤੁਸੀਂ ਧੀ ਭੈਣ ਨੂੰ ਇਹ ਸ਼ਬਦ ਬੋਲਦੇ ਚੰਗੇ ਲੱਗਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਵੋਟਾਂ ਦਾ ਦੌਰ ਚੱਲ ਰਿਹਾ। ਇੱਕ ਜੂਨ ਵਾਲੇ ਦਿਨ ਆਪਾਂ ਸਾਰਿਆਂ ਨੇ ਸੱਚ ਨੂੰ ਵੋਟ ਪਾਉਣੀ ਆ। ਇੱਕ ਫੇਸਬੁੱਕ ਦੇ ਉੱਪਰ ਬਹੁਤ ਜ਼ਿਆਦਾ ਵੀਡੀਓ ਸ਼ੇਅਰ ਕੀਤੀ ਜਾ ਰਹੀ ਆ, ਜਿਹਦੇ ਵਿੱਚ ਦਾਸ ਦਾ ਜ਼ਿਕਰ ਕੀਤਾ ਗਿਆ ਵੀ ਦਲੇਰ ਕੌਰ ਖਾਲਸਾ ਇਹ ਭਾਈ ਸਰਬਜੀਤ ਸਿੰਘ ਹੋਣਾ ਦੇ ਹੱਕ ਦੇ ਵਿੱਚ ਨਹੀਂ ਬੋਲੇ। ਪਹਿਲੀ ਬੇਨਤੀ ਸੰਗਤ ਜੀ ਸਾਡੀ ਇਹ ਆ, ਜਿੰਨਾ ਚਿਰ ਤੁਸੀਂ ਸੁਣ ਨਹੀਂ ਲੈਂਦੇ ਜਾਂ ਦੇਖ ਨਹੀਂ ਲੈਂਦੇ, ਓਨਾ ਚਿਰ ਤੱਕ ਬੋਲੋ ਨਾ। ਉਸ ਵੀਰ ਨੇ ਇਹ ਕਹਿ ਕੇ ਉਹਦੇ ਵਿੱਚ ਬੋਲਿਆ ਵਾ ਕਿ ਦਲੇਰ ਕੌਰ ਖਾਲਸਾ ਢਾਡਣ। ਪਹਿਲੀ ਗੱਲ ਵੀ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਉਹ ਤੁਹਾਨੂੰ ਸ਼ੋਭਾ ਦਿੰਦੀ ਆ? ਜਾਂ ਤੁਸੀਂ ਆਪਣੇ ਅੱਖਾਂ ਨਾਲ ਵੇਖਿਆ ਨਹੀਂ, ਕੰਨਾਂ ਨਾਲ ਸੁਣਿਆ ਨਹੀਂ, ਆਪਣੀਆਂ ਧੀਆਂ ਭੈਣਾਂ ਨਾਲ ਇਹ ਸ਼ਬਦਾਵਲੀ ਤੁਸੀਂ ਵਰਤ ਸਕਦੇ ਹੋ? ਤੁਸੀਂ ਸਾਨੂੰ ਤੇ ਢਾਡਣ ਦੱਸ ਰਹੇ ਹੋ ਵੀ ਇਹ ਸੱਚ ਦਾ ਸਾਥ ਨਹੀਂ ਦਿੱਤਾ। ਤੁਸੀਂ ਸਿਰ ਤੇ ਦਸਤਾਰ ਸਜਾ ਕੇ, ਉੱਪਰ ਦੀ ਕਿਰਪਾਨ ਪਾ ਕੇ ਤੁਸੀਂ ਧੀ ਭੈਣ ਨੂੰ ਇਹ ਸ਼ਬਦ ਬੋਲਦੇ ਚੰਗੇ ਲੱਗਦੇ ਹੋ? ਦੂਜੀ ਬੇਨਤੀ, ਮੈਂ ਨਾਲ ਇਸੇ ਵੀਡੀਓ ਦੇ ਉਹ ਵੀਡੀਓ ਸ਼ੇਅਰ ਕਰੂੰਗੀ, ਅਸੀਂ ਜ਼ਿਕਰ ਕੀਤਾ ਜਾਂ ਨਹੀਂ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਵੀਡੀਓ ਬਹੁਤ ਨੇ, ਇਹ ਇਹ ਵੀ ਨਹੀਂ ਸੀ ਮੈਂ ਪਾਉਣੀ, ਪਰ ਖਾਲਸਾ ਜੀ ਸੱਚ ਬੋਲਦੇ ਆ ਤੇ ਬੋਲਦੇ ਰਵਾਂਗੇ। ਜੇ ਤੁਸੀਂ ਨਹੀਂ ਦੇਖਿਆ, ਇਹਦੇ ਵਿੱਚ ਤੁਸੀਂ ਇਹ ਜਥਿਆਂ ਦੀ ਗਲਤੀ ਕਰਦੇ ਹੋ ਵੀ ਕੌਣ ਨਹੀਂ ਬੋਲਿਆ, ਮੈਨੂੰ ਹੋਰ ਕਿਸੇ ਦਾ ਨਹੀਂ ਪਤਾ, ਪਰ ਸੰਗਤ ਸਾਨੂੰ ਜਾਣਦੀ ਆ। ਨਿਰੰਤਰ ਸਮਾਗਮ ਜਿਹੜੇ ਚੱਲ ਰਹੇ ਆ, ਜਿੱਥੇ ਵਿਚਰਦੇ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਜੀ ਜਿੱਦਣ ਤੋਂ ਖਲੋਤੇ ਆ, ਉਦੋਂ ਤੋਂ ਉਹਨਾਂ ਦਾ ਜ਼ਿਕਰ ਕਰੀਦਾ ਵੀ ਸੱਚ ਦਾ ਸਾਥ ਦਿਓ, ਸਮੇਤ ਭਾਈ ਸਿਮਰਨਜੀਤ ਸਿੰਘ ਜੀ ਮਾਨ ਜਿਹੜੇ ਸਾਡੇ ਕੌਮੀ ਜਰਨੈਲ ਨੇ। ਆਪਣੀ ਸ਼ਬਦਾਵਲੀ ਨੂੰ ਸੁਧਾਰੋ। ਜੇ ਨਹੀਂ ਤੁਸੀਂ ਵੇਖਿਆ ਜਾਂ ਨਹੀਂ ਕੁਝ ਸੁਣਿਆ, ਓਨਾ ਚਿਰ ਤੱਕ ਨਾਮ ਨਹੀਂ ਲਈਦਾ। ਤੁਸੀਂ ਕਿਹੜੇ ਹੱਕ ਦੇ ਨਾਲ ਨਾਮ ਲਿਆ ਵੀ ਅਸੀਂ ਜ਼ਿਕਰ ਨਹੀਂ ਕੀਤਾ ਭਾਈ ਸਰਬਜੀਤ ਸਿੰਘ ਉਹਨਾਂ ਦਾ? ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਵੋਟਾਂ ਦਾ ਦੌਰ ਚੱਲ ਰਿਹਾ। ਇੱਕ ਜੂਨ ਵਾਲੇ ਦਿਨ ਆਪਾਂ ਸਾਰਿਆਂ ਨੇ ਸੱਚ ਨੂੰ ਵੋਟ ਪਾਉਣੀ ਆ। ਇੱਕ ਫੇਸਬੁੱਕ ਦੇ ਉੱਪਰ ਬਹੁਤ ਜ਼ਿਆਦਾ ਵੀਡੀਓ ਸ਼ੇਅਰ ਕੀਤੀ ਜਾ ਰਹੀ ਆ, ਜਿਹਦੇ ਵਿੱਚ ਦਾਸ ਦਾ ਜ਼ਿਕਰ ਕੀਤਾ ਗਿਆ ਵੀ ਦਲੇਰ ਕੌਰ ਖਾਲਸਾ ਇਹ ਭਾਈ ਸਰਬਜੀਤ ਸਿੰਘ ਹੋਣਾ ਦੇ ਹੱਕ ਦੇ ਵਿੱਚ ਨਹੀਂ ਬੋਲੇ। ਪਹਿਲੀ ਬੇਨਤੀ ਸੰਗਤ ਜੀ ਸਾਡੀ ਇਹ ਆ, ਜਿੰਨਾ ਚਿਰ ਤੁਸੀਂ ਸੁਣ ਨਹੀਂ ਲੈਂਦੇ ਜਾਂ ਦੇਖ ਨਹੀਂ ਲੈਂਦੇ, ਓਨਾ ਚਿਰ ਤੱਕ ਬੋਲੋ ਨਾ। ਉਸ ਵੀਰ ਨੇ ਇਹ ਕਹਿ ਕੇ ਉਹਦੇ ਵਿੱਚ ਬੋਲਿਆ ਵਾ ਕਿ ਦਲੇਰ ਕੌਰ ਖਾਲਸਾ ਢਾਡਣ। ਪਹਿਲੀ ਗੱਲ ਵੀ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਉਹ ਤੁਹਾਨੂੰ ਸ਼ੋਭਾ ਦਿੰਦੀ ਆ? ਜਾਂ ਤੁਸੀਂ ਆਪਣੇ ਅੱਖਾਂ ਨਾਲ ਵੇਖਿਆ ਨਹੀਂ, ਕੰਨਾਂ ਨਾਲ ਸੁਣਿਆ ਨਹੀਂ, ਆਪਣੀਆਂ ਧੀਆਂ ਭੈਣਾਂ ਨਾਲ ਇਹ ਸ਼ਬਦਾਵਲੀ ਤੁਸੀਂ ਵਰਤ ਸਕਦੇ ਹੋ?
ਤੁਸੀਂ ਸਾਨੂੰ ਤੇ ਢਾਡਣ ਦੱਸ ਰਹੇ ਹੋ ਵੀ ਇਹ ਸੱਚ ਦਾ ਸਾਥ ਨਹੀਂ ਦਿੱਤਾ, ਤੁਸੀਂ ਸਿਰ ਤੇ ਦਸਤਾਰ ਸਜਾ ਕੇ ਉੱਪਰ ਦੀ ਕਿਰਪਾਨ ਪਾ ਕੇ ਤੁਸੀਂ ਧੀ ਭੈਣ ਨੂੰ ਇਹ ਸ਼ਬਦ ਬੋਲਦੇ ਚੰਗੇ ਲੱਗਦੇ ਹੋ?